ਪਰ ਇਹਨਾਂ ਵੱਲੋਂ ਪੁਲਿਸ ਦੇ ਉੱਪਰ ਜਿਹੜੀ ਫਾਇਰਿੰਗ ਕੀਤੀ ਗਈ। ਇਹ ਤੁਸੀਂ ਖੋਲ ਵੀ ਦੇਖ ਸਕਦੇ ਹੋ, ਮੈਂ ਦਿਖਾ ਰਿਹਾ ਕਿ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ, ਫਿਰ ਜਵਾਬਦੇਹੀ ਦੇ ਵਿੱਚ ਪੁਲਿਸ ਵੱਲੋਂ ਜਿਹੜੀਆਂ ਇਹਨਾਂ ਦੇ ਉੱਪਰ ਜਿਹੜੇ ਕ੍ਰੋਸ ਫਾਇਰਿੰਗ ਜਿਹੜੀ ਕੀਤੀ ਗਈ ਹੈ ਉਸਦੇ ਵਿੱਚ ਇੱਕ ਜਿਹੜਾ ਜ਼ਖਮੀ ਹੋਇਆ
ਅ, ਡੈਲਟਾ ਚੈਂਬਰ ਹੈਗੇ ਨੇ ਸਿਟੀ ਦੇ ਵਿੱਚ ਰਿਚੀ ਟਰੈਵਲ ਦੇ ਨੇੜੇ, ਉੱਥੇ ਐਮਜੀ ਹੈਕਟਰ ਗੱਡੀ ਖੜੀ ਸੀ। ਜਿਹੜਾ ਇੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਉਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਉਹਦੀ ਗੱਡੀ ਦੇ ਵਿੱਚ ਫਾਇਰਿੰਗ ਕਰਕੇ ਅ, ਜਿਹੜੇ ਤੇ ਹੈਗੇ ਸੀ ਤਿੰਨ ਅਕਿਊਜ਼ਡ ਉਹਦੇ ਵਿੱਚ ਫਿਗਰ ਆਊਟ ਹੋਏ ਸੀ। ਉਹਨਾਂ ਨੇ ਅ, ਜਿਹੜਾ ਹੈਗਾ ਇਹਦੇ ਵਿੱਚ 5 ਕਰੋੜ ਦੀ ਫਰੌਤੀ ਮੰਗਣ ਵਾਸਤੇ ਇੱਕ ਜਿਹੜੀ ਹੈਗੀ ਸਲਿੱਪ ਉੱਥੇ ਰੱਖੀ ਸੀ। ਅੱਜ ਸਾਡੇ ਇੰਸਪੈਕਟਰ ਸੀਆਈਏ, ਇਹਨਾਂ ਕੋਲ ਸੀਕ੍ਰੀਟ ਇਨਫੋਰਮੇਸ਼ਨ ਸੀ, ਜਿਹਦੇ ਤਹਿਤ ਜਿਹੜੀ ਸਾਰੀ ਸਾਡੇ ਏਸੀਪੀ ਡਿਟੈਕਟਿਵ ਤੇ ਹੋਰ ਸਾਰਿਆਂ ਦੀ ਉਸ ਟਾਈਮ ਦਾ ਆਪਰੇਸ਼ਨ ਚੱਲ ਰਿਹਾ ਸੀ। ਬਾਕੀ ਤੁਹਾਨੂੰ ਜਿਹੜੀਆਂ ਡਿਟੇਲਸ ਹੈਗੀਆਂ ਸਵੇਰੇ ਸੀਪੀ ਸਾਹਿਬ ਦੱਸਣ
ਤੇ ਕੋਈ ਵਿੱਚੋਂ ਕਿਸੇ ਦੀ ਡੈਥ ਵੀ ਹੋਈ ਹੈ ਜਾਂ ਕੋਈ?
ਨਹੀਂ, ਡੈਥ ਨਹੀਂ ਹੋਈ ਕਿਸੇ ਦੀ, ਇੱਕ ਇੰਜਰਡ ਹੈਗਾ। ਉਹਨਾਂ ਨੇ ਵੀ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਐਂਡ ਉਹਦੇ ਵਿੱਚ ਇੰਸਪੈਕਟਰ ਜਿਹੜੇ ਸ- ਅਹ ਸੁਰਿੰਦਰ ਕੁਮਾਰ ਹੈਗੇ ਨੇ
ਕਿੰਨੇ ਫਾਇਰ ਕੀਤੇ ਗਏ ਪੁਲਿਸ ਦੇ ਉੱਪਰ?
ਜੋ ਪੁਲਿਸ ਪਾਰਟੀ ਦੇ ਜਿਹੜੇ ਹੈਗੇ ਨੇ ਪੰਜ ਛੇ ਫਾਇਰ ਇਹਨਾਂ ਵੱਲੋਂ ਕੀਤੇ ਗਏ ਨੇ, ਪੰਜ ਛੇ ਪੁਲਿਸ ਪਾਰਟੀ ਵੱਲੋਂ ਇਹ ਇੱਕ ਬੰਦਾ ਹੈਗਾ ਸੀ।
ਕੁੱਲ ਕਿੰਨੇ ਬੰਦੇ ਸੀ ਸਰ? ਇਕੱਲਾ ਹੀ ਸੀਗਾ ਜੀ ਇੱਥੇ ਕੋਈ ਹੋਰ ਵੀ ਇਹਦੇ ਸਾਥੀ ਹੈਗੇ?
ਹਾਂਜੀ। ਨਹੀਂ, ਉਹ ਹਲੇ ਚੱਲ ਰਿਹਾ, ਆਪਰੇਸ਼ਨ ਚੱਲ ਰਿਹਾ ਅਸੀਂ ਤੁਹਾਡੇ ਨਾਲ ਬਾਅਦ ਚ ਅਪਡੇਟ ਕਰਦੇ ਹਾਂ।
ਜਿੱਦਾਂ ਕਿ ਅਹ, ਜਿੱਦਾਂ ਕਿ ਕੌਸ਼ਲ ਚੌਧਰੀ ਦਾ ਨਾਮ ਆ ਰਿਹਾ ਸੀਗਾ
ਨਹੀਂ ਸਰ ਨਾਲ ਕੋਈ ਇਹਨਾਂ ਦਾ ਸੀਗਾ ਫਿਲਹਾਲ ਜਦੋਂ ਤੁਸੀਂ ਆਪਰੇਸ਼ਨ ਕੀਤਾ ਸੀਗਾ ਉਦੋਂ ਨਾਲ ਕੋਈ ਸੀਗਾ ਇਹਨਾਂ ਦੇ?
ਹਲੇ ਸਾਡਾ ਆਪਰੇਸ਼ਨ ਚੱਲ ਰਿਹਾ, ਫਿਰ ਤੁਹਾਡੇ ਨਾਲ ਅਪਡੇਟ ਕਰਦੇ ਹਾਂ।
ਵਿਰਕ ਸਾਹਿਬ ਜਦੋਂ ਅਹ, ਜਦ
ਸੁਰਿੰਦਰ ਜੀ ਰੋਕਿਆ ਗਿਆ ਸੀ ਇਹਨਾਂ ਨੂੰ ਤੇ ਉਸੇ ਸਮੇਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਥੋੜੀ
ਤੇ ਤੁਹਾਨੂੰ ਅਪਡੇਟ ਕਰਦੇ ਹਾਂ ਬਾਅਦ ਚ ਸਰ।
ਥੋੜਾ ਜਿਹਾ ਦੱਸ ਦਿਓ
ਜਾਣਕਾਰੀ ਥੋੜਾ ਜਾਣਕਾਰੀ
ਹਲੇ ਆਪਰੇਸ਼ਨ ਬ੍ਰਦਰ ਚੱਲ ਰਿਹਾ ਸਾਡਾ ਬਾਅਦ ਦੇ
ਤੁਸੀਂ ਤਾਂ ਮੌਕੇ ਤੇ ਜਾਣਕਾਰੀ।
ਜੀ ਜੀ ਬਿਲਕੁਲ ਅਹ,
ਵਿੱਚ ਆਪਾਂ ਅਪਡੇਟ ਕਰਦੇ ਹਾਂ ਠੀਕ ਹੈ ਹਲੇ।
ਪੈਰ।